ਪਿਛਲੇ ਕੁਝ ਸਮੇਂ ਤੋਂ ਇੱਕ ਇਹਨਾਂ ਦੀ ਜਿਹੜੀ ਪ੍ਰਾਪਰਟੀ ਨਗਰ ਪੰਚਾਇਤ ਦਾ ਸੀ ਇਹ ਪੁਰਾਣੇ 60 ਸਾਲ ਤੋਂ ਇਹ ਪਰਿਵਾਰ ਅਤੇ ਹੋਰ ਸੱਜਣ ਦੁਕਾਨਦਾਰ ਇੱਥੇ ਬੈਠੇ ਨੇ ਜਿਨ੍ਹਾਂ ਦੇ ਕੋਲ 60-60 ਸਾਲ ਦਾ ਪੁਰਾਣਾ ਪੋਜੀਸ਼ਨ ਆ ਬਲਕਿ ਆ ਤੁਸੀਂ ਦੇਖ ਸਕਦੇ ਏਡਾ ਵੱਡਾ ਪੁਲੰਦਾ ਸਿਵਲ ਕੋਰਟ ਵਿੱਚ ਗਏ ਹੋਏ ਨੇ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ ਇਹਦੇ باوجود ਕੁਝ ਲੈਂਡ ਮਾਫੀਆ ਸਾਡੇ ਪਿੰਡ ਦੇ ਇੱਕ ਕੋਈ ਭੰਮਰਾ ਪਰਿਵਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਬੜਾ ਵੱਡਾ ਲੀਡਰ ਆਪਣੇ ਆਪ ਨੂੰ ਕਹਿੰਦਾ ਅੱਜਕੱਲ੍ਹ ਉਹਦੇ ਨਾਲ ਇੱਕ ਲੈਂਡ ਮਾਫੀਆ ਨਿਹੰਗਾਂ ਦੀ ਸ਼ਕਲ ਵਿੱਚ ਆਣ ਕੇ ਇਹਨਾਂ ਦੀ ਪ੍ਰਾਪਰਟੀ ਤੇ ਆਣ ਕੇ ਇੱਥੇ ਧੱਕਾ ਕਰਦੇ ਨੇ ਇਹਨਾਂ ਨੂੰ ਧਮਕਾਉਂਦੇ ਨੇ ਇਸ ਲੜਕੀ ਨੂੰ ਬਹੁਤ ਭੜੇ ਸ਼ਬਦ ਕੱਲ ਬੋਲੇ ਨੇ ਕੁਝ theft ਵਗੈਰਾ ਦਾ ਵੀ ਸੈਕਸ਼ਨ ਲਾਇਆ ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ ਫੇਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ ਤੇ ਫੇਰ ਆਣ ਕੇ ਇੱਕ ਦੁਕਾਨ ਦੇ ਉੱਤੇ ਜ਼ਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਪਸਾ ਗਏ मतलब ਬੜੇ ਅਫਸੋਸ ਦੀ ਗੱਲ ਹੈ ਜੀ ਕਿ ਸਾਡਾ ਜਿਹੜਾ ਹਲਕਾ ਪੁਲਾਥਿਆ ਇਸ ਵਕਤ ਅਸੀਂ ਮਿਆਣੀ ਅੱਡਾ ਢਿਲਵਾ ਨਗਰ ਪੰਚਾਇਤ ਵਿੱਚ ਖੜੇ ਹਾਂ ਮੇਰੇ ਨਾਲ ਇਹ ਰਵਿੰਦਰ ਕੁਮਾਰ ਜੀ ਦਾ ਪਰਿਵਾਰ ਹੈ ਇਹਨਾਂ ਦੀ ਇਹ ਨੂੰਹ ਹੈ ਬੇਟੀ ਔਰ ਸਾਰੇ ਪਿੰਡ ਦੇ ਪਤਵੰਤੇ ਸੱਜਣ ਕਾਉਂਸਲਰਸ ਵਗੈਰਾ ਪਿਛਲੇ ਕੁਝ ਸਮੇਂ ਤੋਂ ਇੱਕ ਇਹਨਾਂ ਦੀ ਜਿਹੜੀ ਪ੍ਰਾਪਰਟੀ ਨਗਰ ਪੰਚਾਇਤ ਦਾ ਸੀ ਇਹ ਪੁਰਾਣੇ 60 ਸਾਲ ਤੋਂ ਇਹ ਪਰਿਵਾਰ ਅਤੇ ਹੋਰ ਸੱਜਣ ਦੁਕਾਨਦਾਰ ਇੱਥੇ ਬੈਠੇ ਨੇ ਜਿਨ੍ਹਾਂ ਦੇ ਕੋਲ 60-60 ਸਾਲ ਦਾ ਪੁਰਾਣਾ ਪੋਜੀਸ਼ਨ ਹੈ ਔਰ ਇਹਨਾਂ ਦੀਆਂ ਅ ਕਰਾਏ ਵਗੈਰਾ ਲੀਜ਼ ਜਮ੍ਹਾਂ ਕਰਾਈ ਜਾਂ ਨਗਰ ਪੰਚਾਇਤ ਨੂੰ ਉਹਦੀਆਂ ਰਸੀਦਾਂ ਲਈ ਫਿਰਦੇ ਨੇ ਔਰ ਬਲਕਿ ਆ ਤੁਸੀਂ ਦੇਖ ਸਕਦਾ ਏਡਾ ਵੱਡਾ ਪੁਲੰਦਾ ਸਿਵਲ ਕੋਰਟ ਵਿੱਚ ਗਏ ਹੋਏ ਨੇ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ ਇਹਦੇ باوجود ਕੁਝ ਲੈਂਡ ਮਾਫੀਆ ਸਾਡੇ ਪਿੰਡ ਦੇ ਇੱਕ ਕੋਈ ਭੰਵਰਾ ਪਰਿਵਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਬੜਾ ਵੱਡਾ ਲੀਡਰ ਆਪਣੇ ਆਪ ਨੂੰ ਕਹਿੰਦਾ ਅੱਜਕੱਲ ਉਹ ਦੇ ਨਾਲ ਇੱਕ ਲੈਂਡ ਮਾਫੀਆ ਨਿਆਂਗਾਂ ਦੀ ਸ਼ਕਲ ਵਿੱਚ ਆਣ ਕੇ ਇਹਨਾਂ ਦੀ ਪ੍ਰਾਪਰਟੀ ਤੇ ਆਣ ਕੇ ਇੱਥੇ ਧੱਕਾ ਕਰਦੇ ਨੇ ਇਹਨਾਂ ਨੂੰ ਧਮਕਾਉਂਦੇ ਨੇ ਇਸ ਲੜਕੀ ਨੂੰ ਬਹੁਤ ਭੇੜੇ ਸ਼ਬਦ ਕੱਲ ਬੋਲੇ ਨੇ ਔਰ ਇੱਕ ਉਹਨਾਂ ਦੀ ਰਜਿਸਟਰੀ ਜਿਹੜੀ ਇੱਕ ਸੋ ਕਾਲਡ ਕਰਾਈ ਉਹ ਡਾਊਟਫੁਲ ਆ ਇੰਨੀਆਂ ਸਾਰੀਆਂ ਗੱਲਾਂ ਦੇ ਬਾਵਜੂਦ ਮੈਂ ਪੁਲਿਸ ਨੂੰ ਬੜੀ ਮੁਸ਼ਕਲ ਨਾਲ ਚੰਡੀਗੜ੍ਹ ਲੈਵਲ ਤੱਕ ਕੇ ਡੀਜੀਪੀ ਲਾਅ ਐਂਡ ਆਰਡਰ ਤੱਕ ਰਿਕਵੈਸਟ ਕਰਕੇ ਆਈਜੀ ਨਾਲ ਗੱਲ ਕਰਕੇ ਐਸਐਸਪੀ ਨਾਲ ਗੱਲ ਕਰਕੇ ਜਦੋਂ ਉਹਨਾਂ ਨੇ ਪਿਛਲੀ ਵਾਰੀ ਆਣ ਕੇ ਨਜਾਇਜ਼ ਡਾਇਰੈਕਟਲੀ ਐਕਸ਼ਨਜ਼ ਸ਼ਾਇਦ ਕੋਈ theft ਵਗੈਰਾ ਦਾ ਵੀ ਸੈਕਸ਼ਨ ਲਾਇਆ ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ ਫੇਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ ਤੇ ਫਿਰ ਆਣ ਕੇ ਇੱਕ ਦੁਕਾਨ ਦੇ ਉੱਤੇ ਜਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਪਸਾ ਗਏ ਨੇ ਮਤਲਬ ਜਿਹੜੇ ਲੋਕ ਗujਰਮ ਨੇ ਪੁਲਿਸ ਤੇ ਗਵਰਨਮੈਂਟ ਦੇ ਉਹ ਪੁਲਿਸ ਦੀ ਹਾਜ਼ਰੀ ਵਿੱਚ ਤਾਲੇ ਤੋੜ ਕੇ ਆਪਣਾ ਕਬਜ਼ਾ ਕਰ ਰਹੇ ਨੇ ਪੁਲਿਸ ਦੇ ਅੱਗੇ ਆਪਣੇ ਛਾਤੀਆਂ ਚੌੜੀਆਂ ਕਰਕੇ ਘੁੰਮ ਰਹੇ ਨੇ ਅੱਜ ਵੀ ਮੈਂ ਸਾਰੀ ਗੱਲ ਲੋਕਲ ਪੁਲਿਸ ਥਲਿਓ ਲੈ ਕੇ ਐਸਐਚਓ ਡੀਐਸਪੀ ਐਸਐਸਪੀ ਤੋਂ ਲੈ ਕੇ ਉੱਪਰ ਡੀਜੀ ਐਡੀਜੀਪੀ ਲਾਅ ਐਂਡ ਆਰਡਰ ਤੱਕ ਉਹਨਾਂ ਦੀ ਗੱਲ ਪਹੁੰਚਾਤੀ ਆ ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਦਾ ਰਾਜ ਚੱਲ ਰਿਹਾ ਹੈ ਅਗਰ ਇਸ ਤਰ੍ਹਾਂ ਹੋਵੇਗਾ ਤਾਂ ਇਹਦਾ ਮਤਲਬ ਕੋਈ ਨਾਗਰਿਕ ਮਹਿਫੂਜ਼ ਨਹੀਂਗਾ ਮਾਜੇ ਚ ਆਣ ਕੇ ਨਿਹੰਗਾਂ ਦੇ ਬਾਣੇ ਪਾ ਕੇ ਨਿਹੰਗ ਸਾਡੇ ਗੁਰੂ ਕੇ ਲਾਡਲੀ ਫੌਜ ਆ ਉਹਨਾਂ ਦਾ ਕੰਮ ਇਹ ਨਹੀਂਗਾ ਕਿ ਲੋਕਾਂ ਦੀ ਪ੍ਰਾਪਰਟੀਆਂ ਤੇ ਆਣ ਕੇ ਕਬਜ਼ੇ ਕਰਨ ਨਜਾਇਜ਼ ਔਰ ਡਰੋਂ ਡਰਾਉਣ ਧਮਕਾਉਣ ਅਕੰਧਾ ਤੋੜਨੇ ਤੇ ਲੰਦੇ ਪਾਸੇ ਇੱਕ ਦੁਕਾਨ ਦੀ ਗੰਧ ਕੱਢ ਕੇ ਆਪਣੀ ਗੰਧ ਕਰਕੇ ਗਏ ਇਹ ਬਹੁਤ ਵੱਡਾ ਇੱਕ ਲਾ ਐਂਡ ਆਰਡਰ ਇਸ਼ੂ ਹੈਗਾ ਜਿਵੇਂ ਕਿ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਸੋ ਮੇਰੀ ਫਰਿਆਦ ਹੈ ਪੁਲਿਸ ਨੂੰ ਐਡਮਿਨਿਸਟ੍ਰੇਸ਼ਨ ਨੂੰ ਔਰ ਉੱਪਰ ਡੀਜੀਪੀ ਲੈਵਲ ਤੱਕ ਕਿ ਕਾਈਂਡਲੀ ਲੋਕਾਂ ਨੂੰ ਪ੍ਰੋਟੈਕ ਜਿਹੜਾ ਇਸ ਵਕਤ ਮਾਫੀਆ ਆਪਰੇਟ ਕਰ ਰਿਹਾ ਪੰਜਾਬ ਦੇ ਵਿੱਚ ਇਹਨਾਂ ਨੂੰ ਨੱਥ ਪਾਓ ਨਹੀਂ ਕਰੋਗੇ ਤਾਂ ਫਿਰ ਮੈਂ ਆਪਣੇ ਇਲਾਕੇ ਦੇ ਵਿੱਚ ਕਾਲ ਦੇ ਕੇ ਤਾਂ ਸਾਡੀ ਮਜਬੂਰਨ ਤੁਹਾਨੂੰ ਪੁਲਿਸ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਰਨਾ ਪਵੇਗਾ ਉਮੀਦ ਕਰਦਾ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਔਰ ਹੋਰ ਕੁਛ ਨਹੀਂ ਤੇ ਘੱਟੋ ਘੱਟ ਅਦਾਲਤ ਦੀ ਇੰਤਜ਼ਾਰ ਕਰ ਲਓ ਜਿਹੜੇ ਲੋਕ ਨਾਜਾਇਜ਼ ਕਿਸੇ ਵੀ ਕਿਸੇ ਮੈਂ ਕਹਿੰਦਾ ਕੋਈ ਕਿਰਾਏਦਾਰ ਬੈਠਾ ਆਪਣੇ ਦੇਸ਼ ਵਿੱਚ ਉਹਨੂੰ ਤੁਸੀਂ ਸਿੱਧਾ ਕੰਨੋ ਫੜ ਕੇ ਤਾਂ ਕੱਢ ਨਹੀਂ ਸਕਦੇ ਕੋਈ ਕੋਰਟ ਦਾ ਆਰਡਰ ਹੋਵੇ ਕਿਸੇ ਤਰ੍ਹਾਂ ਦਾ ਅਦਾਲਤ ਦਾ ਕੋਈ ਹੁਕਮ ਹੈ ਫਿਰ ਤੱਕ ਕੋਈ ਅੰਡਰਸਟੂਡ ਸੀਗਾ ਇਸ ਕਰਕੇ ਮੈਂ ਸਮਝਦਾ ਕਿ ਮਸਲਾ ਬੜਾ ਗੰਭੀਰ ਹੈ ਔਰ ਇਹਦੇ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ ਅੱਜ ਮੇਰੇ ਨਾਲ ਜਿੰਨੇ ਇੱਥੇ ਇਕੱਠੇ ਸਾਰੇ ਇਹ ਵਿਚਾਰੇ ਇੱਕ ਦਹਿਸ਼ਤ ਦਾ ਮਾਹੌਲ ਪਿਆ ਹੋਇਆ ਇਹਨਾਂ ਦੇ ਸਾਡੇ ਮਿਆਣੀ ਢੇ ਢਿਲਵਾ ਨਗਰ ਪੰਚਾਇਤ ਦੇ ਲੋਕਾਂ ਦੇ ਵਿੱਚ ਉਮੀਦ ਕਰਦਾ ਹਾਂ ਕਿ ਪੁਲਿਸ ਆਪਣਾ ਫਰਜ਼ ਠੀਕ ਤਰ੍ਹਾਂ ਨਿਭਾਵੇਗੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪੰਜੀ ਕੀ ਤੁਹਾਡਾ ਨਾਮ ਔਰ ਕਿਹੜਾ ਤੁਹਾਡਾ ਪਿੰਡ ਮੇਰਾ ਨਾਮ ਨਵਿਆ ਮੇਤਾ ਹੈ ਸਾਡਾ ਪਿੰਡ ਜਿਹੜਾ ਮਿਆਣੀ ਬਾਕਰਪੁਰ ਢਿਲਾਵਾ ਚਪਾਰੀ ਨੇ ਆ ਮਿਆਣੀ ਬਾਕਰਪੁਰ ਸਾਡਾ ਪਿੰਡ ਦਾ ਹੈ ਮਲ ਕੀ ਪੂਰਾ ਇਹ ਮਾਮਲਾ ਹੈਗਾ ਤੁਸੀਂ ਖੈਰਾ ਸਾਹਿਬ ਨੂੰ ਵੀ ਇੱਥੇ ਬੁਲਾਇਆ ਉਹ ਵੀ ਤੁਹਾਡੀ ਸਪੋਰਟ ਦੇ ਵਿੱਚ ਆਇਆ ਇਹ ਪੂਰਾ ਜਿਹੜਾ ਮਾਮਲਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕੀ ਪੂਰਾ ਮਾਮਲਾ ਸਰ ਪੂਰਾ ਮਾਮਲਾ ਇਹਦਾ ਕਿ ਨਗਰਪੰਚਾਇਤ ਦੀ ਹੈ ਜਗਾ ਵਸਰ 1970 ਦੇ ਸਵਾਰ ਆਪਾਂ ਇੱਥੇ ਰਹਿੰਦੇ ਆ ਦੋਂਦੇ ਪਰ ਦੰਦ ਤੇ ਜਗ੍ਹਾ ਚਲਦੀ ਆਉਂਦੀ ਸਾਡੀ ਸਰ ਤੇ ਸਰ ਇਹ ਜਗ੍ਹਾ ਦੀ ਰਜਿਸਟਰੀ ਹੋ ਨਹੀਂ ਸਕਦੀ ਅਮਰਿੰਦਰ ਸਿੰਘ ਆਪਮਰਾਸ ਸਰ ਜਿਹੜਾ ਵਾ ਇਹ ਬੰਦੇ ਨੇ ਸਰ ਜਾਲੀਆਂ ਜਿhistੀਆਂ ਕਰਾ ਕੇ ਜਿਹੜੀ ਗਾਂ ਜਿਹੜੇ ਆ ਕੋਈ ਨਹੀਂ ਹੁੰਦੇ ਸਾਹਬ ਨੇ ਉਹਨਾਂ ਨੂੰ ਜਿਹੜੀ ਇਹ ਜਗ੍ਹਾ ਦੇਤੀ ਆ ਸਰ ਮੈਂ ਉਹਨਾਂ ਅੱਗੇ ਰਿਕਵੈਸਟ ਕੀਤੀ ਅੱਗੇ ਜਾ ਕੇ ਵੀ ਰਜਿਸਟਰੀ ਨਾ ਕਰਾਓ ੱੱਕੇ ਨਾ ਸਰ ਰਜਿਸਟਰੀ ਆ ਕੇ ਮੈਨੂੰ ਡਰਾਉਂਦੇ ਆ ਧਮਕਾਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ ਸੋਰੇ ਨੂੰ ਵੀ ਜਾਨੋ ਮਾਰ ਦਾਂਗੇ ਬੱਚੇ ਦੇ ਦਾਂਗੇ ਬੱਚੇ ਚੱਕ ਲਾਂਗੇ ਸੋਰੇ ਇੰਨਾ ਸੈ ਸੰ ਡਰਾਉਂਦੇ ਆ ਸਾਡਾ ਕੋਰਟ ਕੇਸ ਵੀ ਚੱਲਣਦੇ ਆ ਸਰ ਤਾਂ ਵੀ ਸਾਡੇ ੱੱਕੇ ਨਾਣ ਕੇ ਘਰ ਮੜ ਜੰਦੇ ਆ ਕਦੀ ਸਾਡੇ ਕਬਜ਼ਾ ਕਰਨ ਦੀ ਨਹੀਂ ਨਾ ਤਾਲੇ ਲਾ ਦਿੰਦੇ ਨੇ ਬੰਦੇ ਸਰ ਮੈਨੂੰ ਗਲਤ ਮਤਲਬ ਤੇ ਬੋਲਦੇ ਤੂੰ ਘਾਚਿਆ ਤੂੰ ਚਾਵਾਲਾ ਨਿਹੰਗ ਸਿੰਘ ਇਹ ਜਿਹਾ ਕਿਉਂ ਕਰਨਗੇ ਹਾਂਜੀ ਨਿਹੰਗ ਸਿੰਘ ਇਹ ਜਿਹਾ ਕਿਉਂ ਕਰਨਗੇ ਤੁਹਾਡੇ ਨਾਲ ਕੀ ਕਾਰਨ ਕੀ ਸਮਝ ਦੇ ਪਿੱਛੇ ਸਰ ਕਾਰ ਨੇ ਆ ਕਿ ਮੈਂ ਸਰ ਲੜਨ ਜੋਗੇ ਨਹੀਂ ਕੋਈ ਕਾਰ ਬੰਦਾ ਨਹੀਂ ਹੈਗਾ ਕਾਨੂੰਨੀ ਲੜਾਈ ਲੈਣਾ ਸਰ ਇਹ ਬਜ਼ੁਰਗ ਮੰਨੇ ਨੇ ਸ਼ੂਗਰ ਇਹ ਬਿਮਾਰ ਨੇ ਨੇ ਸਰ ਮੇਰਾ ਕਾਰ ਵਾਲਾ ਸਰ ਕੋਈ ਐਕਸੀਡੈਂਟ ਕਰ ਨੂੰ ਜੇਲ੍ਹ ਚ ਨੇ ਉਹ ਵੀ ਸਾਡੇ ਨਾਲ ਸਰ ੱੱਕਾ ਹੋਇਆ ਸੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਸਰ ਸਰ ੱੱਕਾ ਹੀ ਹੋਈ ਜਾ ਰਿਹਾ ਹਰ ਬਸਿਓ ਨਹੀਂ ਜਿਹੜੇ ਨਿੰਗ ਸੰਗ ਹੈ ਤੁਸੀਂ ਜ਼ਿਕਰ ਕੀਤਾ ਉਹ ਕਿਸ ਦੇ ਇਸ਼ਾਰੇ ਤੇ ਜਿਹੜਾ ਤੁਹਾਡੇ ਨਾਲ ਧੱਕੇਸ਼ਾਈ ਕਰ ਰਿਹਾ ਮੁਰੀਂਦਰ ਸਿੰਘ ਉਮਰਾਸ ਸਰ ਹਰਪ੍ਰੀਤ ਗੌਰਮਠਾਰੂ ਤੇ ਮਰੀਂਦਰ ਸਿੰਘ ਪਮਰਾਏ ਦੋ ਭੈਣ ਭਰਾਵਾਂ ਨੇ ਮਿਲ ਕੇ ਕੰਮ ਕੀਤਾ ਹੋਇਆ ਸਰ ਕਿਹੜੀ ਪਾਰਟੀ ਨਾਲ ਉਹ ਸਬੰਧ ਰੱਖਦੇ ਆ ਸਰ ਉਹ ਰਾਣਾ ਆਦਮੀ ਕੋਈ ਹੈਗਾ ਸਰ ਉਹਨਾਂ ਦੇ ਨਾਲ ਕੋਈ ਉਹਨਾਂ ਦਾ ਲਿੰਕ ਜਿਹੜਾ ਹੈਗਾ ਨਾ ਕੋਈ ਜਦੋਂ ਨਿਹੰਗ ਸਿੰਘ ਤੁਹਾਡੇ ਇੱਥੇ ਆ ਕੇ ਤੁਹਾਨੂੰ ਡਰਾਉਂਦੇ ਧਮਕਾਉਂਦੇ ਕੀ ਤੁਸੀਂ ਪੁਲਿਸ ਦੀ ਮਦਦ ਮੰਗੀ ਆ ਸਰ ਮੈਂ ਹੋਰ ਜਗ੍ਹਾ ਤੇ ਗਈ ਮੈਂ ਤਹਿਸੀਲਦਾਰ ਸਾਹਿਬ ਦੀ ਵੀ ਗਈ ਮੈਂ ਸਿਰ ਐਸੇ ਚੁਸਾਬ ਦੇ ਗਈ ਡੀਐਸਪੀ ਦੇ ਵੀ ਗਈ ਹਰ ਜਗ੍ਹਾ ਤੇ ਗਈ ਮੈਂ ਡੀਪੀ ਸਾਹਿਬ ਡੀਸੀ ਸਾਹਿਬ ਵੀ ਪੇਸ਼ ਹੋ ਕੇ ਕੰਪਲੇਨਟ ਦਿੱਤੀ ਸਰ ਡੀਐਸ ਦੇ ਦਫ਼ਤਰ ਚ ਵੀ ਨਾਲ ਮੈਂ ਬਹੁਤ ਧਮਕੀਆਂ ਦਿੱਤੀਆਂ ਮੈਨੂੰ ਕਹਿੰਦੇ ਤੁਹਾਡੇ ਘਰ ਘੋੜੇ ਬੰਨਦਾਂਗੇ ਤੁਹਾਡੇ ਤੂੰ ਸਿੱਖਾਂ ਨਾ ਮੱਥਾ ਨਹੀਂ ਮਾਰਦੀ ਸਰ ਮੈਂ ਇਹਨਾਂ ਨੇ ਕਿਹਾ ਮੈਂ ਨਹੀਂ ਲੋੜ ਸਭ ਦੀ ਸੱਚਾ ਮੈਂ ਤੁਹਾਡੀ ਇੱਜ਼ਤ ਕਰਦੀ ਹਾਂ ਤੁਸੀਂ ਮੇਰੇ ਵੀਰਾਂ ਭਰਾਵਾਂ ਪਰ ਮੈਂ ਸੁਣਿਆ ਹੀ ਕਿ ਕਦੀ ਮਤਲਬ ਜਿਹੜੇ ਗੁਰਪੰਥ ਹੈਗੇ ਉਹ ਕਹਿਣਾ ਤੱਕਾ ਨਹੀਂ ਕਰਦੇ ਸਰ ਇੰਨੇ ਨਤਕਾ ਗਾਨ ਨੇ ਮੈਨੂੰ ਡਰਾਉਂਦੇ ਆ ਸਰ ਤਮ ਕਹੁੰਦੇ ਆ ਮੈਂ ਡਰਦੀ ਆ ਸਰ ਇੰਨਾ ਗਲੋਂ ਰ ਬੋਲ ਬਰਾ ਲੈ ਕੇ ਸਰ ਹੁੰਦੇ ਅੱਜ ਖੇੜਾ ਸਾਹਿਬ ਆਏ ਸੀਗੇ ਕੀ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਤੋਂ ਆਇਆ ਸਰ ਉਹ ਕਹਿੰਦੇ ਪੇ ਕਿ ਕੋਈ ਗੱਲ ਨਹੀਂ ਤਾਂ ਦੀ ਸੁਣਵਾਈ ਹੋਊਗੀ ਇਨੇ ਤੋਂ ਇਲਾਵਾ ਵੀ ਸਰ ਕੁਛ ਬੰਦੇ ਸੀਗੇ ਜਿਨ੍ਹਾਂ ਦੀ ਵੀ ਜਗਾ ਇਹਨਾਂ ਨੇ ਮਤਲਬ ਧੱਕਾ ਕਰਨ ਦੀ ਜਿਹੜੀ ਕੀਤੀ ਸੀ ਕੋਸ਼ਿਸ਼ ਇਹ ਰਜਿਸਟਰੀਆਂ ਇਹਨਾਂ ਨੇ ਜਾਲੀ ਬਣਾ ਕੇ ਕੰਮ ਕੀਤਾ ਸੀ ਸਰ ਉਹਨਾਂ ਦੇ ਮੇਰੇ ਕੋਲ ਵੀ ਪ੍ਰੂਫ ਹੈਗੇ ਹੋਰ ਦੁਕਾਨਦਾਰ ਵੀ ਆ ਜਿਹੜੇ ਇਹ ਨੰਗਾ ਤੋਂ ਪੀਟਦੇ ਆ ਜਿਨ੍ਹਾਂ ਨੂੰ ਡਰਾਇਆ ਤਮਕਾਇਆ ਜਾ ਰਿਹਾ ਸਰ ਮੇਰੇ ਕੋਲੋਂ ਤਿੰਨ ਜਾਣਿਆਂ ਦੇ ਪ੍ਰੂਫ ਹੈਗੇ ਆ ਇਸ ਤੋਂ ਇਲਾਵਾ ਵੀ ਹੋਰ ਬੰਦੇ ਜਿਨ੍ਹਾਂ ਨੇ ਸਾਡੀ ਜਗ੍ਹਾ ਦੇ ਨਾਮ ਨਾਲ ਜਿੱਦਣ ਦਾ ਸਾਡੇ ਤੇ ਅਟੈਕ ਕੀਤਾ ਤਿੰਨ ਬੰਦੇ ਹੋਰ ਆ ਉਹਨਾਂ ਦੇ ਵੀ ਅਟੈਕ ਕਰਨਦੇ ਆ ਸਰ ਉਹਨਾਂ ਨੇ ਵੀ ਕੋੜ ਕੇਸ ਕੀਤਾ ਹੋਇਆ ਸਰ ਸਾਰੇ ਅੱਡੇ ਦੇ ਹੀ ਨਗਰ ਪੰਚਾਇਤ ਦੀ ਜਗਾ ਵਾ ਸਾਰਾ ਅੱਡਾ ਜਿਹੜਾ ਉਹ ਡੈਸ਼ ਦੇ ਵਿੱਚ ਆ ਸਰ ਕੋਈ ਡਰਦਾ ਮਾਰਾ ਇਹਨਾਂ ਤੋਂ ਅੱਗੇ ਨਹੀਂ ਆਂਦਾ ਨਾ ਇਹ ਇਹਨਾਂ ਦੇ ਅੱਗੇ ਜਾਂਦੇ ਸਰ ਸਾਨੂੰ ਡਰਾਉਂਦੇ ਆ ਇਹ ਇਤੇ ਜੀ ਦਾ ਫਾਇਦਾ ਚੁੱਕਦੇ ਕਿ ਆ ਮੈਂ ਲੜ ਨਹੀਂ ਸਕਦੀ ਸਰ ਇਹਨਾਂ ਦੇ ਨਾਲ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ ਸਰ ਮੇਰੀ ਇਹੀ ਮੰਗ ਪ੍ਰਸ਼ਾਸਨ ਅੱਗੇ ਕਿ ਇਹ ਜਿਹੜੇ ਮੇਨਤ ਤੱਕਾ ਕਰਦੇ ਆ ਕਬਜਾ ਕਰਨ ਦੀ ਨੀਤ ਕਰਨਦੇ ਆ ਜਾਲੀਆਂ ਜਿਸਟੀਆਂ ਬਣਵਾ ਕੇ ਮੈਨੂੰ ਡਰਾਉਂਦੇ ਆ ਧਮਕਾਉਂਦੇ ਆ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਜ਼ਰ ਮੇਰਾ ਸਭ ਕੁਝ ਘਤਮ ਹੋਏ ਨਾ ਮੇਰੀ ਜਗ੍ਹਾ ਨੂੰ ਬਚਾਇਆ ਜਾਵੇ ਨਗਰ ਪੰਚਾਇਤੀ ਜਗ੍ਹਾ ਦੀ ਜਿਸਟੀ ਨਹੀਂ ਹੋ ਸਕਦੀ ਸਾਰਾ ਅੱਡਾ ਹੀ ਨਗਰ ਪੰਚਾਇਤ ਦਾ ਸਰ ਹੋਰ ਬੰਦੇ ਆ ਦੇ ਵੀ ਤੱਕਾ ਕਰੰਦੇ ਨੇ ਹੋਰ ਵੀ ਸਹਮੇ ਹੋਏ ਲੋਕ ਨੇ ਇੱਥੇ 5400 ਤੋਂ ਕਰਾਇਆ ਹਾਂਜੀ ਸਰ ਇਸ ਪਰਿਵਾਰ ਦਾ ਦੋਸ਼ ਆ ਕਿ ਇਹਨਾਂ ਨੂੰ ਕੁਝ ਨਿਆਗਸੰਗ ਜਥੇਬੰਦੀਆਂ ਡਰਾਉਂਦੀਆਂ ਤੁਮਕਾਉਂਦੀਆਂ ਕੀ ਕਹਿਣਾ ਤੁਹਾਡਾ ਤੁਸੀਂ ਇਸ ਮੌਕੇ ਤੇ ਆਏ ਆ ਇਹਦੇ ਸਬੰਧੀ ਅਸੀਂ ਜਿਹੜਾ ਹੀ ਐਫ ਆਰ ਦਰਜ ਕਰ ਚੁੱਕੇ ਆ ਤੇ ਬਾਕੀ ਉਹਦਾ ਜੋ ਵੀ ਬੰਦੀ ਕਰਦੇ ਹੀ ਕਾਨੂੰਨ ਦੇ ਮੁਤਾਬਕ ਕਰਾਂਗੇ ਵਕਾਈ ਇਹਨਾਂ ਨੂੰ ਕੁਝ ਲੋਕ ਜਿਹੜੇ ਡਰਾਉਂਦੇ ਤੁਮਕਾਉਂਦੇ ਆ ਜਿੱਦੋਂ ਸਾਨੂੰ ਸ਼ਾਇਦ ਵੀ ਜਿਹੜੇ ਆਪਸਾਂ ਨੇ ਧਿਆਨ ਚ ਲੈ ਜਿਹੜੇ ਆਲਰੇਡੀ ਜਿਹੜਾ ਮਕਦਮਾ ਦਰਜ ਕਰ ਲਿਆ ਬਾਕੀ ਜਿਹੜੀ ਬੰਦੀ ਕਰਦੇ ਹੀ ਕਰਦੇ ਆ ਕੀ ਇਹ ਨਾ ਮਾਮਲਾ ਕੀ ਹੈਗਾ ਇਹਨਾਂ ਦਾ ਕੋਈ ਜ਼ਾਇਦਾਦ ਦਾ ਮਾਮਲਾ ਵਾ ਟ੍ਰੋਫੀ ਦਾ ਹੈ ਠੀਕ ਹੈ ਜੀ ਠੀਕ ਹੈ ਸ਼ੁਕਰ ਹੈ ਜੀ